ਇਹ ਬੱਚੇ ਗਏ ਸੀ ਗੁਰਦੁਆਰਾ ਸਾਹਿਬ, ਉੱਧਰੋਂ ਅਸੀਂ ਇੱਕ ਇੱਕੋ ਹੀ ਪਰਿਵਾਰ ਜਾਂਦਾ ਗੁਰਦੁਆਰਾ ਸਾਹਿਬ, ਹਰ ਫੰਕਸ਼ਨ ਤੇ ਜਾਂਦੇ ਹਾਂ, ਗੁਰਪੁਰਬ ਹੋਵੇ, ਕੋਈ ਹੋਰ ਫੰਕਸ਼ਨ ਹੋਵੇ ਤਾਂ ਉੱਥੇ ਲੰਗਰ ਲੈ ਕੇ ਆਉਂਦੇ ਨੇ ਇਹ। ਮੈਨੂੰ ਉੱਥੇ ਆਉਂਦੇ ਆਉਂਦੇ ਇਹਨਾਂ ਨੇ ਉਧਰੋਂ ਆਉਂਦੇ ਬੀ ਆਰ ਐਸ ਨਗਰ ਦੇ ਵਿੱਚ ਮੈਨੂੰ ਇੱਕ ਡੂਨਾ ਦੇ ਗਏ ਗਜਰੇਲੇ ਦਾ ਸਾਢੇ ਅੱਠ ਵਜੇ।
ਅੱਛਾ ਜੀ।
ਉਹ ਮੈਂ ਉੱਥੇ ਬੈਠੇ ਨੇ ਖਾ ਲਿਆ। ਮੈਨੂੰ ਕੋਈ ਉਦੋਂ ਤਾਂ ਕੋਈ ਮਹਿਸੂਸ ਨਹੀਂ ਹੋਇਆ। ਮੈਂ ਸ਼ੂਗਰ ਦੀ ਦਵਾਈ ਵੀ ਖਾਧੀ, ਉਹ ਤੋਂ ਬਾਅਦ ਸ਼ੂਗਰ ਦਾ ਮਰੀਜ਼ ਹਾਂ ਮੈਂ, ਅਤੇ ਉਹ ਤੋਂ ਬਾਅਦ ਮੈਂ ਰੋਟੀ ਵੀ ਖਾਧੀ ਜਿਹੜੀ ਮੈਂ ਘਰੋਂ ਲੈ ਕੇ ਜਾਂਦਾ। ਬਸ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੈਨੂੰ ਘਬਰਾਹਟ ਹੋਣ ਲੱਗ ਗਈ।
ਅੱਜ ਨਾ ਮਤਲਬ ਤੀਹ ਤੋਂ ਜ਼ਿਆਦਾ ਪੇਸ਼ੈਂਟ ਆਏ ਆ ਆਪਣੇ ਗੁਰਦੁਆਰੇ ਛੇਵੇਂ ਪਾਤਸ਼ਾਹ ਦਾ ਯਾਲੀ ਕਲਾਂ 'ਚ ਜਿਹੜਾ ਹੈਗਾ ਵਾ, ਤੇ ਲੰਗਰ ਤੋਂ ਬਾਅਦ ਫੂਡ ਪੋਇਜ਼ਨਿੰਗ ਹੋਈ ਇਹਨਾਂ ਪੇਸ਼ੈਂਟ ਨੂੰ।
ਕਿਹੜਾ ਲੰਗਰ ਲੱਗਿਆ ਸੀ ਉੱਥੇ?
ਤੇ ਗਜਰੇਲੇ ਦਾ ਸੀਗਾ, ਬਾਕੀ ਲੰਗਰ ਪ੍ਰਸ਼ਾਦ ਜੋ ਆਪਣਾ ਚੱਲਦਾ ਉਹ ਸੀਗਾ। ਸੋ ਮੋਸਟ ਲਾਈਕਲੀ ਜੋ ਮੈਨੂੰ ਲੱਗਦਾ ਪਿਆ, ਕੋਈ ਖੋਏ ਦੇ ਵਿੱਚ ਕੋਈ ਅਡਲਟਰੇਸ਼ਨ ਹੋਵੇ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ, ਕਿਉਂਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਆ, ਹਰ ਬੰਦੇ ਦਾ loose motion, pain abdomen, vomiting, diarrhoea, ਇਹ ਸਾਰੇ ਪੇਸ਼ੈਂਟ ਨੂੰ ਹੈਗਾ ਵਾ।
ਲੰਗਰ ਲੱਗਦਾ ਗੁਰਦੁਆਰੇ ਕੰਨੀਓ, ਉਹਦੇ 'ਚ ਲੋਕ ਪਬਲਿਕ ਵੀ ਸੇਵਾ ਕਰ ਜਾਂਦੀ ਹੈ, ਜਿਹ 'ਚ ਉਹਨਾਂ ਨੇ ਗਜਰੇਲਾ ਵਰਤਾਇਆ ਸੀ। ਗਰਚੇ ਗਜਰੇਲਾ ਖਾਣ ਦੇ ਨਾਲ ਕੁਝ ਬੰਦਿਆਂ ਨੂੰ ਲੂਜ ਮੋਸ਼ਨ ਲੱਗ ਗਏ ਤੇ ਕੁਛ ਨੂੰ ਲੈਟਰਾਂ ਲੱਗ ਗਈਆਂ ਤੇ ਕੁਛ ਨੂੰ ਉਲਟੀਆਂ ਆਉਣ ਲੱਗ ਗਈਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਬਲੂ। ludhiana ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮਾਘੀ ਦੀ ਸੰਗਰਾਂਦ ਵੇਲੇ ਅ, ਸੰਗਤਾਂ ਜਿਹੜੀਆਂ ਨੇ ਗੁਰੂ ਘਰ ਜਾ ਕੇ ਪ੍ਰਸ਼ਾਦਾ ਛਕਦੀਆਂ ਨੇ, ਅ, ਪ੍ਰਸ਼ਾਦ ਜਿਹੜਾ ਉਹ ਛਕਦੀਆਂ ਨੇ। ਉਸ ਤੋਂ ਬਾਅਦ ਕੁਝ ਇਸ ਤਰੀਕੇ ਦਾ ਹੁੰਦਾ ਹੈ ਵੀ ਜਿਵੇਂ ਮੇਰੇ ਪਿੱਛੇ ਤਸਵੀਰਾਂ ਦੇਖੋਗੇ ਵੀ ਹਸਪਤਾਲ ਵਿਖੇ ਜਿਹੜੀਆਂ ਉਹ ਸੰਗਤਾਂ ਅ, ਦਾਖਲ ਹੋਈਆਂ ਨਜ਼ਰ ਆਉਂਦੀਆਂ ਨੇ। ਗੱਲ ਕਰਦੇ ਹਾਂ ਵੀ ਕੀ ਅ, ਹੋਇਆ ਅਸਲ ਦੇ ਵਿੱਚ, ਕਿ- ਕਿਸ ਤਰੀਕੇ ਨਾਲ ਦਿੱਕਤ ਇਹਨਾਂ ਨੂੰ ਆਈ ਹੈ, ਵੀ ਅ, ਕੀ ਇੱਥੇ ਲੰਗਰ ਦੇ ਵਿੱਚ ਛਕਿਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਹੋਇਆ ਕੀ ਸੀਗਾ ਜੀ, ਕੀ ਛਕਿਆ ਉੱਥੇ ਐਸਾ ਗੁਰਦੁਆਰੇ ਦੇ ਵਿੱਚ ਵੀ ਜਿਹੜਾ ਹੁਣ?
ਮੈਂ ਸ਼ਹੀਦ ਭਗਤ ਸਿੰਘ ਦਾ ਰਹਿਣ ਵਾਲਾ, ਧਾਂਦਰਾ ਧਾਂਦਰਾ ਰੋਡ 'ਤੇ।
ਹੂੰ
ਮੈਂ ਡਿਊਟੀ ਕਰਦਾ ਬੀ ਆਰ ਐਸ ਨਗਰ 'ਚ ਸਿਕਿਉਰਿਟੀ ਗਾਰਡ ਦੀ।
ਹੂੰ
ਤੇ ਬੱਚੇ ਗਏ ਸੀ ਗੁਰਦੁਆਰਾ ਸਾਹਿਬ, ਉੱਧਰੋਂ ਅਸੀਂ ਇੱਕ ਇੱਕੋ ਹੀ ਪਰਿਵਾਰ ਜਾਂਦਾ ਗੁਰਦੁਆਰਾ ਸਾਹਿਬ, ਹਰ ਫੰਕਸ਼ਨ ਤੇ ਜਾਂਦੇ ਹਾਂ, ਗੁਰਪੁਰਬ ਹੋਵੇ, ਕੋਈ ਹੋਰ ਫੰਕਸ਼ਨ ਹੋਵੇ ਤਾਂ ਉੱਥੇ ਲੰਗਰ ਲੈ ਕੇ ਆਉਂਦੇ ਨੇ ਇਹ। ਮੈਨੂੰ ਉੱਥੇ ਆਉਂਦੇ ਆਉਂਦੇ ਇਹਨਾਂ ਨੇ ਉਧਰੋਂ ਆਉਂਦੇ ਬੀ ਆਰ ਐਸ ਨਗਰ ਦੇ ਵਿੱਚ ਮੈਨੂੰ ਇੱਕ ਡੂਨਾ ਦੇ ਗਏ ਗਜਰੇਲੇ ਦਾ ਸਾਢੇ ਅੱਠ ਵਜੇ।
ਅੱਛਾ ਜੀ।
ਉਹ ਮੈਂ ਉੱਥੇ ਬੈਠੇ ਨੇ ਖਾ ਲਿਆ। ਮੈਨੂੰ ਕੋਈ ਉਦੋਂ ਤਾਂ ਕੋਈ ਮਹਿਸੂਸ ਨਹੀਂ ਹੋਇਆ। ਮੈਂ ਸ਼ੂਗਰ ਦੀ ਦਵਾਈ ਵੀ ਖਾਧੀ, ਉਹ ਤੋਂ ਬਾਅਦ ਸ਼ੂਗਰ ਦਾ ਮਰੀਜ਼ ਹਾਂ ਮੈਂ, ਅਤੇ ਉਹ ਤੋਂ ਬਾਅਦ ਮੈਂ ਰੋਟੀ ਵੀ ਖਾਧੀ ਜਿਹੜੀ ਮੈਂ ਘਰੋਂ ਲੈ ਕੇ ਜਾਂਦਾ। ਬਸ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੈਨੂੰ ਘਬਰਾਹਟ ਹੋਣ ਲੱਗ ਗਈ। ਹੀਟਰ ਦੇ ਮੂਹਰੇ ਬੈਠਾ ਸੀ ਮੈਂ, ਤਾਂ ਮੈਂ ਸਾਰਾ ਕੁਛ ਹੀ ਕੱਪੜੇ ਲਾਹ ਤੇ ਮੈਨੂੰ ਫੇਰ ਵੀ ਇੰਨੀ ਘਬਰਾਹਟ। ਫਿਰ ਮੈਂ ਘਰ ਫੋਨ ਕਰਿਆ ਅਤੇ ਮੈਨੂੰ ਉਲਟੀਆਂ ਲੱਗ ਗਈਆਂ, ਦੋ ਉਲਟੀਆਂ ਆਈਆਂ। ਫਿਰ ਘਰੋਂ ਬੇਟਾ ਆਇਆ ਗੋਲੀ ਲੈ ਕੇ ਘਬਰਾਹਟ ਵਾਲੀ, ਇਹਨੇ ਗੋਲੀ ਦਿੱਤੀ। ਜਦ ਨੂੰ ਮੈਂ ਫਲੱਸ਼ ਆ ਗਈ, ਉੱਧਰ ਚਲਾ ਗਿਆ ਮੈਂ, ਫਲੱਸ਼ ਬਾਥਰੂਮ ਚਲਾ ਗਿਆ ਅਤੇ ਉੱਥੇ ਜਾ ਕੇ flush bathroom we out of control ਹੋ ਗਿਆ, ਕੱਪੜੇ ਖਰਾਬ ਹੋ ਗਏ ਸਾਰੇ। ਮੇਰੇ ਤੋਂ ਉੱਠੇ ਨਹੀਂ ਸੀ ਜਾਂਦਾ, ਕੰਬੇ ਜਾਂਦਾ ਸਰੀਰ, ਕੰਬੀ ਜਾਂਦਾ ਸੀ। ਉਹ ਤੋਂ ਬਾਅਦ ਗੋਲੀ ਖਾਧੀ, ਉਹਦੇ ਨਾਲ ਕੁਛ ਸਥਿਰ ਹੋਇਆ।
ਫਿਰ ਘਰ ਲੈ ਗਏ, ਘਰ ਜਾ ਕੇ ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਇੱਧਰ ਨੂੰ ਆਏ। ਜਾਂ ਘਰ ਰਸਤੇ ਵਿੱਚ ਦੇਖਦੇ ਸੀ ਕਿ ਮੇਰੇ ਹੱਥ ਨੀਲੇ ਹੋ ਗਏ, ਪਤਾ ਨਹੀਂ ਕੀ ਹੋ ਗਿਆ।
ਅੱਛਾ ਜੀ।
ਤਾਂ
ਨਹੀਂ, ਇੰਨਾ ਕੁ ਅਹ, ਤਬੀਅਤ ਜਿਹੜੀ ਆ ਉਸ ਸਮੇਂ ਖਰਾਬ ਹੋ ਗਈ ਸੀਗੀ ਜਦੋਂ?
ਮੇਰੇ ਤੋਂ ਤੁਰਿਆ ਨਹੀਂ ਗਿਆ, ਮੈਨੂੰ ਤਾਂ ਫੜ ਕੇ ਬੇਟੇ ਨੇ, ਬਹੂ ਨੇ ਫੜ ਕੇ ਗੱਡੀ ਦੇ ਵਿੱਚ ਪਾਇਆ, ਅੰਦਰ ਵੀ ਫੜ ਕੇ ਲਿਆਏ ਤੇ ਹੁਣ ਠੀਕ ਆ।
ਹੁਣ ਫਰਕ ਹੈ ਜੀ?
ਹੁਣ ਠੀਕ ਆ, ਹਾਂਜੀ ਹਾਂਜੀ। ਹੁਣ ਕਾਂਬਾ ਵੀ ਨਹੀਂ ਲੱਗਦਾ ਹੈਗਾ, ਕਾਂਬਾ ਇੰਨਾ ਲੱਗਿਆ ਮੇਰੇ ਤਾਂ ਮੋਢੇ ਦੁਖਣ ਲੱਗ ਗਏ ਕੰਬ ਕੰਬ ਕੇ।
ਹੁਣ ਤਾਂ ਨਹੀਂ ਕੋਈ?
ਤੇ ਫਲੱਸ਼ ਵੀ ਹੁਣ ਜਾ ਕੇ ਆਇਆ ਮੈਂ, ਠੀਕ ਆਈ ਹੈ ਤੇ ਉਲਟੀ ਵੀ ਹੈ ਨਹੀਂ, ਹੁਣ ਠੀਕ ਹੈ।
ਹੁਣ ਤੁਰਿਆ ਜਾਂਦਾ ਜੀ? ਆਪ ਤੁਰਿਆ ਜਾਂਦਾ?
ਤੁਰਿਆ ਨਹੀਂ ਹਾਲੇ ਮੈਂ, ਤੁਰਿਆ ਨਹੀਂ ਜਾਂਦਾ।
ਤੁਰਿਆ ਨਹੀਂ।
ਚਲੋ ਮਹਾਰਾਜ ਦੀ ਕਿਰਪਾ, ਦੇਖੋ ਗੁਰੂ ਘਰ ਹੈ, ਇਹਦੇ ਵਿੱਚ ਕੋਈ ਕਿਸੇ ਦਾ ਦੋਖੀ ਤਾਂ ਕੋਈ ਹੈ ਨਹੀਂਗਾ। ਪਤਾ ਨਹੀਂ ਕੀ ਹੋਇਆ ਕੀ ਹੋ- ਨਹੀਂ ਹੋਇਆ, ਰੱਬ ਜਾਣਦਾ ਹੈ। ਗੁਰੂ ਘਰ ਦਾ ਗੁਰੂ ਘਰ ਹੈ, ਛੇਵੇਂ ਪਾਤਸ਼ਾਹ ਦਾ ਗੁਰੂ ਗੁਰਦੁਆਰਾ ਅਯਾਲੀ ਸਾਹਿਬ, ਉੱਥੇ ਹਰ ਹਰ ਮਹੀਨੇ ਜਾਂਦੇ ਹਾਂ, ਮੈਂ ਵੀ ਜਾਂਦਾ ਕਈ ਵਾਰੀ ਜੇ ਮੇਰੇ ਕੋਲ ਟਾਈਮ ਹੁੰਦਾ।
ਹੂੰ
ਅੱਜ ਪਤਾ ਨਹੀਂ ਕੀ ਲੰਗਰ ਦੇ ਵਿੱਚ ਦੇਖੋ ਸਾਰੀ ਸੰਗਤ ਪਈ ਹੈ, ਕੁਛ ਹੋ ਗਿਆ ਉਹਦੇ ਵਿੱਚ, ਕੋਈ ਗੜਬੜ ਹੋ ਗਈ। ਚਲੋ ਕਿਸੇ ਨੇ ਜਾਣ ਕੇ ਤਾਂ ਕੀਤਾ ਨਹੀਂ ਗੁਰਦੁਆਰਾ ਸਾਹਿਬ ਵਾਲਿਆਂ ਨੇ, ਕੀ ਹੋ ਗਿਆ ਇਹ ਹੁਣ ਰੱਬ ਜਾਣਦਾ।
ਕੀਤਾ ਨਹੀਂ ਬਿਲਕੁਲ। ਹੂੰ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਗੱਲਬਾਤ ਹੋਰ ਮਰੀਜ਼ਾਂ ਨਾਲ ਵੀ ਕਰਾਂਗੇ ਵੀ ਅ, ਕਿਵੇਂ ਇਹ ਹੋਇਆ, ਕਿ ਉਹਨਾਂ ਨੇ ਛਕਿਆ ਉੱਥੇ ਗੁਰਦੁਆਰੇ ਦੇ ਵਿੱਚ, ਕਿਉਂਕਿ ਅ, ਸੰਗਰਾਂਦ ਦੇ ਮੌਕੇ ਆਪਾਂ ਅਕਸਰ ਦੇਖਦੇ ਹਾਂ ਵੀ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਜਾ ਕੇ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ, ਨਵੇਂ ਮਹੀਨੇ ਦੀ ਜਿਹੜੀ ਆ ਉਹ ਅਰਦਾਸ ਕਰਦੇ ਨੇ ਵੀ ਸੁੱਖ ਸਾਂਦ ਜਿਹੜੀ ਆ ਉਹ ਉਹਨਾਂ ਦੇ ਘਰ ਵਿੱਚ ਆਵੇ। ਪਰ ਜਦੋਂ ਇਸ ਤਰੀਕੇ ਦਾ ਹੋ ਜਾਂਦਾ ਤਾਂ ਸਾਰਾ ਪਰਿਵਾਰ ਜਿਹੜਾ ਉਸ ਸਮੇਂ ਵਿਪਤਾ ਦੇ ਵਿੱਚ ਪੈ ਜਾਂਦਾ। ਬਿਲਕੁਲ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖੋਗੇ ਕਿ ਅ, ਜਿੱਥੇ ਜਿਹੜੇ ਮਰੀਜ਼ ਨੇ ਉਸ ਦੇ ਨਾਲ ਪਰਿਵਾਰ ਵੀ ਜਿਹੜਾ ਨੇ ਇਸ ਸਮੇਂ ਇੱਥੇ ਖੱਜਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਤਕਰੀਬਨ ਅ, ਇੱਥੇ ਹੀ ਅ, ਪੰਦਰਾਂ ਤੋਂ ਵੀਹ ਜਿਹੜੇ ਮਰੀਜ਼ ਨੇ ਉਹ ਇਸ ਹਸਪਤਾਲ ਦੇ ਵਿੱਚ ਦਾਖਲ ਨੇ। ਜਦੋਂ ਤੋਂ ਇਹਨਾਂ ਨੇ ਲੰਗਰ ਛਕਿਆ, ਉਸ ਤੋਂ ਤਕਰੀਬਨ ਦੋ ਢਾਈ ਘੰਟੇ ਬਾਅਦ ਹੀ ਜਿਹੜੀ ਇਹਨਾਂ ਦੀ ਹੈ ਤਬੀਅਤ ਉਹ ਖਰਾਬ ਹੋਣੀ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਵੀ ਦਸਤ ਉਲਟੀਆਂ ਵਗੈਰਾ ਵੀ ਜਿਹੜੀਆਂ ਨੇ ਇਹਨਾਂ ਨੂੰ ਆਈਆਂ ਨੇ। ਉਸ ਤੋਂ ਬਾਅਦ ਅ, ਜਦੋਂ ਕੰਡੀਸ਼ਨ ਜਿਹੜੀ ਆਊਟ ਆਫ ਕੰਟਰੋਲ ਹੁੰਦੀ ਨਜ਼ਰ ਆਈ ਤਾਂ ਇਹ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਾਇਆ ਗਿਆ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਰਘੁਨਾਥ ਮੰਦਿਰ ਤੋਂ ਦਿਖਾ ਰਹੇ ਹਾਂ। ਕੈਮਰਾਮੈਨ ਸਾਗਰ ਦੇ ਨਾਲ ਮੈਂ ਅੰਬਰਵੀਰ, thank you.
ਅੱਜ ਨਾ ਮਤਲਬ ਤੀਹ ਤੋਂ ਜ਼ਿਆਦਾ ਪੇਸ਼ੈਂਟ ਆਏ ਆ ਆਪਣੇ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਯਾਲੀ ਕਲਾਂ 'ਚ ਜਿਹੜਾ ਹੈਗਾ ਵਾ, ਤੇ ਲੰਗਰ ਤੋਂ ਬਾਅਦ ਫੂਡ ਪੋਇਜ਼ਨਿੰਗ ਹੋਈ ਇਹਨਾਂ ਪੇਸ਼ੈਂਟ ਨੂੰ।
ਕਿਹੜਾ ਲੰਗਰ ਲੱਗਿਆ ਸੀ ਉੱਥੇ?
ਤੇ ਗਜਰੇਲੇ ਦਾ ਸੀਗਾ, ਬਾਕੀ ਲੰਗਰ ਪ੍ਰਸ਼ਾਦ ਜੋ ਆਪਣਾ ਚੱਲਦਾ ਉਹ ਸੀਗਾ। ਸੋ ਮੋਸਟ ਲਾਈਕਲੀ ਜੋ ਮੈਨੂੰ ਲੱਗਦਾ ਪਿਆ ਕੋਈ ਖੋਏ ਦੇ ਵਿੱਚ ਕੋਈ ਅਡਲਟਰੇਸ਼ਨ ਹੋਵੇ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ, ਕਿਉਂਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਆ ਹਰ ਬੰਦੇ ਦਾ loose motion, pain abdomen, vomiting, diarrhoea, ਇਹ ਸਾਰੇ ਪੇਸ਼ੈਂਟ ਨੂੰ ਹੈਗਾ ਵਾ।
ਤੇ ਹੁਣ ਤੱਕ ਕਿੰਨੇ ਸਟੇਬਲ ਨੇ ਸਾਰੇ ਪੇਸ਼ੈਂਟ?
ਨਹੀਂ, ਸਾਰੇ ਪੇਸ਼ੈਂਟ ਤਾਂ ਰਾਈਟ ਨਾਓ ਤਾਂ ਸਵੀਅਰ ਪ੍ਰੋਬਲਮ ਦੇ ਵਿੱਚ ਆਏ ਆ ਵੀ ਡੀਹਾਈਡਰੇਸ਼ਨ ਵੀ ਆ, ਕਿਸੇ ਦਾ ਬੀਪੀ ਲੋ ਆ। ਸੋ ਇਹਨਾਂ ਨੂੰ ਰੈਗੂਲਰ ਆਪਾਂ ਮੋਨੀਟਰ ਕਰ ਰਹੇ ਆ। ਲਾਸਟ ਬਾਰਾਂ ਵਜੇ ਤੋਂ ਸਟਾਰਟ ਹੋਏ ਆ, ਤਿੰਨ ਵਜੇ ਤੱਕ ਲਗਾਤਾਰ ਪੇਸ਼ੈਂਟ ਆ ਰਹੇ ਆ। ਆ ਤੁਹਾਡੇ ਸਾਹਮਣੇ ਪੰਜ ਸੱਤ ਪੇਸ਼ੈਂਟ ਇੱਥੇ ਆ, ਪੱਚੀ ਤੀਹ ਪੇਸ਼ੈਂਟ ਉੱਪਰ ਐਡਮਿਟ ਹੋਏ ਹੋਏ ਆ।
ਇਹ ਮੰਨਣਾ ਵਾ, ਚਲੋ ਗੁਰਦੁਆਰੇ ਦਾ ਲੰਗਰ ਪ੍ਰਸ਼ਾਦ ਹਮੇਸ਼ਾ ਕੋਈ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਹੈ, ਬਟ ਜੇ ਕੋਈ ਦਿੱਕਤ ਆਈ ਵੀ ਹੈ, ਇਹਦੀ ਜ਼ਰੂਰ ਇਨਵੈਸਟੀਗੇਸ਼ਨ ਹੋਣਾ ਚਾਹੀਦਾ ਕਿਸ ਚੀਜ਼ 'ਚ ਪ੍ਰੋਬਲਮ ਆਈ ਆ। ਕਿ ਮੋਸਟਲੀ ਜਿਹੜਾ ਇਹਦੇ ਵਿੱਚ ਮੈਨੂੰ ਜੋ ਲੱਗਦਾ ਪਿਆ ਖੋਏ 'ਚ ਦਿੱਕਤ ਆ ਸਕਦੀ ਆ, ਜਿੱਥੋਂ ਵੀ ਉਹ ਖੋਆ ਗਿਆ ਵਾ ਉਹਦੀ ਜ਼ਰੂਰ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਤੀਹ ਪੈਂਤੀ ਬੰਦੇ ਤਾਂ ਇੱਥੇ ਦਾਖਲ ਹੋਏ ਆ, ਉੱਥੇ ਲਾਗੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਗੁਰਦੁਆਰਾ ਜੇ ਇਤਿਹਾਸਿਕ ਗੁਰਦੁਆਰਾ, ਉੱਥੇ ਅਰਾਊਂਡ ਚਾਰ ਸੌ ਟੂ ਪੰਜ ਸੌ ਪੀਪਲ ਆਏ ਹੋਣਗੇ ਤੇ ਮੇਰੇ ਹਿਸਾਬ ਨਾਲ ਇੰਨੇ ਬੰਦੇ ਇਨਫੈਕਟ ਵੀ ਹੋਏ ਹੋਣਗੇ। ਸੋ ਜ਼ਰੂਰ ਚੈਕਿੰਗ ਹੋਣੀ ਚਾਹੀਦੀ ਵੀ ਕਿੱਥੇ ਪ੍ਰੋਬਲਮ ਆਈ ਆ।
ਸੰਗਰਾਂਦ ਤੇ ਲੰਗਰ ਲਾਉਂਦੇ ਆ, ਲੰਗਰ ਲੱਗਦਾ ਗੁਰਦੁਆਰੇ ਕੰਨੀਓ, ਉਹਦੇ 'ਚ ਲੋਕ ਪਬਲਿਕ ਵੀ ਸੇਵਾ ਕਰ ਜਾਂਦੀ ਹੈ, ਜਿਹ 'ਚ ਉਹਨਾਂ ਨੇ ਗਜਰੇਲਾ ਵਰਤਾਇਆ ਸੀ। ਗਰਚੇ ਗਜਰੇਲਾ ਖਾਣ ਦੇ ਨਾਲ ਕੁਛ ਬੰਦਿਆਂ ਨੂੰ ਲੂਜ ਮੋਸ਼ਨ ਲੱਗ ਗਏ ਅਤੇ ਕੁਛ ਨੂੰ ਲੈਟਰਾਂ ਲੱਗ ਗਈਆਂ ਅਤੇ ਕੁਛ ਨੂੰ ਉਲਟੀਆਂ ਆਉਣ ਲੱਗ ਗਈਆਂ। ਅਤੇ ਉਹ ਕੋਈ ਐਡੀ ਵੱਡੀ ਗੱਲ ਨਹੀਂ, ਹਸਪਤਾਲ ਲੈ ਆਏ ਹਾਂ ਅਸੀਂ, ਸਾਰਿਆਂ ਨੂੰ ਦਵਾਈ ਦਵਾਤੀ ਆ, ਠੀਕ ਨੇ ਸਾਰੇ, ਸਾਰੇ ਨੋਰਮਲ।
ਅੱਛਾ, ਠੀਕ ਨੇ। ਕਿੰਨੇ ਕੁ ਜਾਣੇ ਸੀਗੇ ਜੀ ਜਿਨ੍ਹਾਂ ਨੇ?
ਕੋਈ ਖਾਧਾ ਤਾਂ ਚਾਰ ਪੰਜ ਸੌ ਬੰਦਿਆਂ ਨੇ ਜੀ ਉੱਥੇ, ਪਰ ਪੰਜਾਹ ਸੱਠ ਬੰਦੇ, ਸੌ ਕੁ ਬੰਦਾ ਹੋਣਾ ਜੀ ਜਿਨ੍ਹਾਂ ਨੂੰ ਹੋਏ।
ਅੱਛਾ ਅੱਛਾ ਬਾਕੀ ਜਿਹੜੇ ਨੇ ਉਹਨਾਂ ਦਾ ਵੀ ਉਹਨਾਂ ਨੂੰ ਵੀ ਚੈੱਕਅਪ ਕਰਵਾਇਆ ਜਾ ਰਿਹਾ?
ਚੈੱਕਅਪ ਕਈਆਂ ਨੇ ਤਾਂ ਪਿੰਡੋਂ ਹੀ ਦਵਾਈ ਲੈ ਲਈ ਜੀ, ਉਹ ਪਿੰਡ ਹੀ ਪਏ ਆ ਜਾਂ ਉਹਨਾਂ ਦੇ ਡਾਕਟਰ ਸੀਗੇ, ਉਹਨਾਂ ਟੀਕੇ ਲਵਾ ਲਏ, ਕਈਆਂ ਨੇ ਦਵਾਈਆਂ ਲੈ ਲਈਆਂ, ਉਹ ਸਾਰੇ ਠੀਕ ਨੇ ਹੁਣ, ਕੋਈ ਇਹੋ ਜਿਹੀ ਗੱਲ ਨਹੀਂ ਹੈ ਸਾਰੇ। ਹੈ ਜੀ।
ਕਦੋਂ ਦੀ ਗੱਲ ਹੈ?
ਇਹ ਸਵੇਰ ਦੀ ਗੱਲ ਆ ਸਾਝਰੇ ਦੀ, ਤਕਰੀਬਨ ਛੇ ਵਜੇ ਵਰਤਾਉਂਦੇ ਆ ਇਹ।
ਤੇ ਹੁਣ ਕਿੰਨੇ ਬੰਦੇ ਦਾਖਲ ਹੈ ਤੁਹਾਡੇ ਹਸਪਤਾਲ 'ਚ ਇਸ ਟਾਈਮ?
ਹੈ ਜੀ।
ਕਿੰਨੇ ਦਾਖਲ ਹੈ ਬੰਦੇ?
ਇੱਥੇ ਗਿਣਤੀ ਦਾ ਕੁਆਂਟੀਟੀ ਦਾ ਮੈਨੂੰ ਪਤਾ ਨਹੀਂ, ਹੈਗੇ ਆ ਵੀਹ ਕੁ ਬੰਦੇ ਇੱਥੇ।
ਵੀਹ ਬੰਦੇ ਹੈਗੇ ਨੇ।
ਹਾਂਜੀ, ਬਿਲਕੁਲ ਠੀਕ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਸਾਰੇ।
ਕਿੱਦਾਂ ਦੀ ਹਾਲਤ ਹੈ ਹੁਣ ਉਹਨਾਂ ਦੀ ਜਿਹੜੇ?
ਟੋਟਲ ਕਿੰਨੇ ਸ਼ਰਧਾਲੂਆਂ ਨੇ ਖਾਧਾ ਸੀ ਇਹ ਲੰਗਰ?
ਉਹ ਲੰਗਰ ਤਾਂ ਉੱਥੇ ਸਾਰੀ ਦਿਹਾੜੀ ਚੱਲਦਾ, ਹੁਣ ਵੀ ਚੱਲਦਾ ਹੋਣਾ ਉੱਥੇ।
ਪਤਾ ਲੱਗ ਸਕਿਆ ਵੀ ਕਾਰਨ ਕੋਈ? ਡਾਕਟਰ ਸਾਹਿਬ ਨੇ ਦੱਸਿਆ ਵੀ ਕੀ ਕਾਰਨ?
ਕਾਰਨ ਕੋਈ ਨਹੀਂ ਦੱਸਿਆ ਜੀ, ਨਹੀਂ ਕੋਈ ਕਾਰਨ।
ਹਜੇ ਪਤਾ ਨਹੀਂ ਲੱਗਿਆ।
ਅੱਛਾ, ਵਿੱਚੇ ਬੱਚੇ ਵੀ ਦੱਸਿਆ ਜਾ ਰਿਹਾ।
ਬੱਚੇ ਵੀ ਹੈਗੇ ਜੀ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਸਾਰਿਆਂ ਦੇ, ਬੁੜੀਆਂ ਵੀ ਨੇ, ਬੁੜੀਆਂ ਵੀ ਹੈਗੇ।
ਬੁੜੀਆਂ ਵੀ ਨੇ।
ਇਹ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਵਰਤਾਇਆ ਗਿਆ ਸੀ ਜਾਂ ਬਾਹਰ ਕਿਸੇ ਨੇ ਲਾਇਆ ਸੀ?
ਗੁਰਦੁਆਰਾ ਸਾਹਿਬ ਦੇ ਵਿੱਚ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ।
ਅਹ ਕਿ- ਕਿਹੜੇ ਕਿਹੜੇ ਅਹ, ਨੂੰ ਲੈ ਕੇ ਪੁਰਬ ਨੂੰ ਲੈ ਕੇ ਮਨਾਇਆ ਗਿਆ?
ਇਹ ਆਪਣਾ ਸੰਗਰਾਂਦ ਆ ਜੀ ਅੱਜ, ਅੱਜ ਸੰਗਰਾਂਦ ਆ ਮਾਘੀ ਦੀ।
ਮਾਘੀ ਦੀ ਸੰਗਰਾਂਦ।
ਹਰੇਕ ਸੰਗਰਾਂਦ ਨੂੰ ਲਾਉਂਦੇ ਆ ਲੰਗਰ, ਹਰੇਕ ਵਾਰੀ ਵਰਤਦਾ ਵਾ, ਇਹ ਨਵਾਂ ਹੀ ਵਰਤਿਆ ਕੋਈ, ਹਰੇਕ ਵਾਰੀ ਵਰਤਦਾ ਵਾ।
ਠੀਕ ਠੀਕ ਹੈ।
ਹਾਂ।
ਜੀ ਦੱਸੋ ਜੀ।
ਕੀ ਨਾਮ ਹੈ ਸਰ ਜੀ?
ਆ ਸਰ, ਮੌਕੇ ਤੇ ਪਹੁੰਚੇ ਹੋ ਹਸਪਤਾਲ ਦੇ ਵਿੱਚ, ਕਿਸ ਤਰ੍ਹਾਂ ਦੇ ਹਾਲਾਤ ਆ, ਕਿਸ ਤਰ੍ਹਾਂ ਦੇ ਹਾਲਾਤ ਆ, ਮਰੀਜ਼ਾਂ ਨੂੰ ਮਿਲੇ ਹੋ, ਕੀ ਗੱਲਬਾਤ ਹੋਈ?
ਸਰ ਨਾਮ, ਸਰ ਨਾਮ ਦੱਸ।
ਜਿਸ ਤਰ੍ਹਾਂ ਭਾਈ ਸਾਹਿਬ ਤੁਸੀਂ ਆਲਰੇਡੀ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਮੈਂ ਮੌਕੇ ਦਾ ਜਾਇਜ਼ਾ ਲਿਆ ਆ। ਜੋ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਦੇ ਮੌਕੇ ਤੇ ਬੜਾ ਇੱਕ ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਇੱਕ ਨਤਮਸਤਕ ਹੋਣ ਆਉਂਦੇ ਨੇ ਸ਼ਰਧਾਲੂ ਜਿਹਨੇ ਵੀ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਸ ਤਰ੍ਹਾਂ ਵੀ ਅੱਗੇ ਹੈ, ਤੇ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਕੋ ਵਰਤਾਇਆ ਗਿਆ ਜੋ ਦੱਸਿਆ ਗਿਆ ਹੈ, ਉਹ ਅਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤੇ ਜਿਸ ਦਾ ਸੇਵਨ ਕਰਨ ਤੋਂ ਬਾਅਦ ਕੁਛ ਕੁ ਲੋਕ ਤਕਰੀਬਨ ਜਿੱਦਾਂ ਇੱਥੇ ਹਸਪੀਟਲ ਦੇ ਵਿੱਚ ਜੋ ਦੱਸਿਆ ਜਾ ਰਿਹਾ ਵੀਹ ਤੋਂ ਬਾਈ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਇੱਕ ਮੈਡੀਕਲ ਲੈਂਗੁਏਜ ਦੇ ਵਿੱਚ ਕਹੀਏ ਤੇ ਫੂਡ ਪੋਇਜ਼ਨਿੰਗ, ਜਿਹਦੇ ਕਰਕੇ ਵੋਮਿਟਿੰਗਸ, ਲੂਜ਼ ਮੋਸ਼ਨਸ ਜਿਹੜੀਆਂ ਹੈ। ਪਰ ਜੋ ਅਜੇ ਇਮੀਡੀਏਟਲੀ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਮਰੀਜ਼ ਹੈਗੇ ਨੇ, ਪੇਸ਼ੈਂਟਸ ਨੇ, ਉਹ ਆਊਟ ਆਫ ਡੇਂਜਰ ਨੇ, ਕੋਈ ਇੱਦਾਂ ਦੀ ਵਰੀ ਵਾਲੀ ਗੱਲ ਨਹੀਂ ਹੈ। ਬਾਕੀ ਰਿਪੋਰਟਸ ਜਿਹੜੀਆਂ ਨੇ, ਉਹ ਟੈਸਟ ਵਗੈਰਾ ਹੋ ਰਹੇ ਨੇ, ਇੱਕ ਡੇਢ ਘੰਟੇ ਤੱਕ ਰਿਪੋਰਟਸ ਆ ਜਾਣਗੀਆਂ। ਤੇ ਸਾਡੀ ਵੀ ਬੜੀ ਇੱਕ ਸਤਰਕ ਮੋਨੀਟਰਿੰਗ ਚੱਲ ਰਹੀ ਹੈ ਤੇ ਜਿਹੜੇ ਵੀ ਪਾਰਟ ਦੇ ਉੱਤੇ, ਕਿਸੇ ਦੇ ਵੀ ਪਾਰਟ ਤੇ ਨਿਊਜ਼ ਆਪਣਾ ਕੋਈ ਇਹ ਕੋਈ ਕੇਅਰਲੈਸ ਜਾਂ ਕੋਈ ਜੋ ਵੀ ਆਪਣਾ ਅਣਗਹਿਲੀ ਆਏਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਅੱਛਾ ਸਰ, ਕਿੰਨੇ ਕੁ ਲੋਕ ਨੇ, ਬੱਚੇ ਹੈ, ਬਜ਼ੁਰਗ ਹੈ, ਮਹਿਲਾਵਾਂ ਦੱਸਿਆ ਜਾ ਰਿਹਾ, ਕਿੰਨੇ ਕੁ ਲੋਕ?
ਇਹਦੇ ਵਿੱਚ ਜੀ ਬੱਚੇ, ਬਜ਼ੁਰਗ, ਮਹਿਲਾਵਾਂ ਕੁਝ ਦੱਸੇ ਹੈਗੇ ਨੇ। ਇੱਥੇ ਹਸਪੀਟਲ ਜਿਹੜਾ ਇਸ ਵੇਲੇ ਆਪਾਂ ਮੌਕੇ ਤੇ ਖੜ੍ਹੇ ਹਾਂ, ਰਘੁਨਾਥ ਹਸਪੀਟਲ, ਇੱਥੇ ਵੀਹ ਤੋਂ ਪੱਚੀ ਲੋਕ ਨੇ। ਕੁਛ ਮਾਹਲ ਹਸਪੀਟਲ ਦੱਸੇ ਜਾ ਰਹੇ ਨੇ, ਹੁਣ ਉੱਥੇ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ, ਵੈਰੀਫਾਈ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸ
ਟੋਟਲ
ਡਾਕਟਰ ਸਾਹਿਬ, ਕੋਈ
ਦਾਂਗੇ।
ਅਰਾਊਂਡ ਕਿੰਨੇ?
ਟੈਸਟ ਵਗੈਰਾ ਕਰਵਾਏ ਨੇ ਅ, ਮਰੀਜ਼ਾਂ ਦੇ? ਕਿਸੇ ਦਾ ਕੋਈ ਸੈਂਪਲ ਲੈ ਗਏ ਕਿਸੇ ਤਰ੍ਹਾਂ ਦਾ, ਮਤਲਬ ਕੀ ਕਾਰਨ ਹੈ ਜੇ ਪਤਾ?
ਜੀ ਬਿਲਕੁਲ, ਹੁਣੀ ਦੱਸ ਕੇ ਹਟੇ। Medically it has been conveyed that they are under medication and very keen strict medication, and ਜਿਹੜੀ ਮੇਨ ਇਨੀਸ਼ੀਅਲੀ ਵਾਚਣ ਵਾਲੀ ਗੱਲ ਆਈ ਹੈ ਕਿ everybody is out of danger.
ਤੁਹਾਨੂੰ ਕੋਈ ਕੰਪਲੇਂਟ ਆਈ ਸੀਗੀ ਅ, ਥਾਣੇ ਦੇ ਵਿੱਚ ਜਾਂ ਤੁਸੀਂ ਵੈਸੇ ਹੀ ਜ- ਜਦੋਂ?
ਹਾਂਜੀ, ਸੋਰਸਸ ਤੋਂ ਇਤਲਾਹ ਆ ਜਾਂਦੀ ਹੈ ਸਾਡੇ, ਜੋ ਵੀ ਸਾਡਾ ਇੰਟੈਲੀਜੈਂਸ ਹੈਗਾ ਜਾਂ ਇਮੀਡੀਏਟਲੀ ਜੋ ਵਰਕਿੰਗ ਹੁੰਦੀ ਹੈ ਜੀ ਪੁਲਿਸ ਦੀ, ਅਸੀਂ ਬੜੇ ਇਸ ਚੀਜ਼ ਨੂੰ ਬੜਾ ਵਾਰ ਫੁਟਿੰਗ ਤੇ, ਬੜਾ ਜ਼ੀਰੋ ਟੋਲਰੈਂਸ ਤੇ ਲੈ ਕੇ ਚੱਲਦੇ ਹਾਂ। ਤੇ ਮੈਂ ਉਹੀ ਤੁਹਾਨੂੰ ਦੱਸਿਆ ਜੀ, ਸਭ ਇਮੀਡੀਏਟਲੀ ਇਹੋ ਜਿਹੇ ਮੈਟਰਸ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਹੈ ਕਿ ਬਈ ਜਿਹੜਾ ਹਿਊਮਨ ਲਾਈਫ ਹੈ ਜਾਂ ਹਿਊਮਨ ਜਿਹੜਾ ਕੰਸਰਨ ਹੈ, ਉਹ ਹਮੇਸ਼ਾ ਵਾਚ ਕਰਨਾ ਤੇ ਬਾਕੀ ਜੋ ਵੀ ਜਿਹਦੇ ਪਾਰਟ ਤੇ ਵੀ ਅਣਗਹਿਲੀ ਹੈ, ਉਹਨੂੰ ਉਹਦੇ ਤੇ ਨਕੇਲ ਪਾਵਾਂਗੇ, ਜਾਣ ਨਹੀਂ ਦਿੱਤਾ ਜਾਏਗਾ।
ਧੰਨਵਾਦ ਜੀ।
Thank you ਜੀ।